ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਜੋ ਮੁਲਾਜ਼ਮ ਨੇ ਆਊਟਸੋਰਸ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਲਈ ਇਹ ਪੱਤਰ ਆਇਆ। ਸੋ ਚੰਗਾ ਹੈ, ਉਹਨਾਂ ਲਈ ਚੰਗੀ ਖਬਰ ਹੈ, ਕਿਉਂਕਿ ਚੋਣ ਜਾਬਤਾ ਲੱਗਣ ਕਰਕੇ ਉਹਨਾਂ ਦੇ ਰੈਗੂਲਰ ਦਾ ਪ੍ਰੋਸੈਸ ਸੀ ਜਿਹੜਾ ਉਹ ਉਸ ਵਿੱਚ ਖੜੋਤ ਆ ਚੁੱਕੀ ਹੈ ਤੇ ਉਸ ਨੂੰ ਅੱਗੇ ਹੁਣ ਵਧਾਉਣ ਦੇ ਲਈ ਲਗਭਗ ਕਾਫੀ ਮਹੀਨੇ ਵੇਟ ਕਰਨੀ ਪੈਣੀ ਹੈ। ਪਰ ਉਸ ਦੇ ਦੌਰਾਨ ਇੱਕ ਪੱਤਰ ਜੋ ਜਾਰੀ ਹੋਇਆ, ਉਸ ਵਿੱਚ ਆਊਟਸੋਰਸ ਤੇ ਕੰਮ ਕਰਦੇ ਵਿਅਕਤੀਆਂ ਦੀਆਂ ਸੇਵਾਵਾਂ ਨੂੰ ਚੌਵੀ ਪੱਚੀ ਸੈਸ਼ਨ ਦੇ ਦੌਰਾਨ ਜਾਰੀ ਰੱਖਣ ਦੇ ਲਈ ਜਿਹੜਾ ਪੱਤਰ ਹੈ ਉਹ ਜਾਰੀ ਕੀਤਾ ਗਿਆ। ਸੋ ਇਸ ਪੱਤਰ ਵੱਲ ਅਗਰ ਧਿਆਨ ਦਈਏ ਤਾਂ ਚੌਦਾਂ ਅਗਰ ਇਸ ਪੱਤਰ ਵੱਲ ਧਿਆਨ ਦਈਏ ਤਾਂ ਇਸ ਪੱਤਰ ਦਾ ਹਵਾਲਾ ਦਿੰਦੇ ਹੋਏ ਇਸ ਵਿੱਚ ਲਿਖਿਆ ਹੋਇਆ ਕਿ ਇਕੱਤੀ ਤਿੰਨ ਪੱਚੀ ਤੱਕ ਜੋ ਇਹਨਾਂ ਦੀਆਂ ਸੇਵਾਵਾਂ ਨੇ ਉਸ ਨੂੰ ਲਗਾਤਾਰ ਚਾਲੂ ਰੱਖਿਆ ਜਾਵੇਗਾ। ਸੋ ਇਸ ਦਾ ਮਤਲਬ ਬਿਲਕੁਲ ਕਲੀਅਰ ਹੈ ਕਿ ਚੋਣ ਜਾਬਤੇ ਤੋਂ ਬਾਅਦ ਉਹਨਾਂ ਦਾ ਜੋ ਅਗਲਾ ਪ੍ਰੋਸੈਸ ਆ ਉਹ ਚਾਲੂ ਹੋਵੇਗਾ। ਸੋ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕਿ ਰੈਗੂਲਰ ਕਰਨ ਸੰਬੰਧੀ ਜੋ ਵੀ ਨਵੀਂ ਕੋਈ ਹੋਰ ਹਦਾਇਤ ਆਉਂਦੀ ਹੈ, ਉਹ ਕੀ ਆਉਂਦੀ ਹੈ ਤੇ ਕਿੱਦਾਂ ਉਹ ਪ੍ਰੋਸੈਸ ਚਾਲੂ ਹੋ ਰਿਹਾ। ਪਰ ਸਰਕਾਰ ਕਾਫੀ ਲੰਮਾ ਸਮਾਂ ਲੈ ਗਈ ਰੈਗੂਲਰ ਕਰਨ ਸੰਬੰਧੀ ਅਤੇ ਜੋ ਸਿੱਖਿਆ ਵਿਭਾਗ ਦੇ ਵਿੱਚ ਮੁਲਾਜ਼ਮ ਰੈਗੂਲਰ ਕੀਤੇ ਨੇ, ਅਧਿਆਪਕ ਰੈਗੂਲਰ ਕੀਤੇ ਆ, ਉਹਨਾਂ ਦਾ ਵੀ ਕੰਮ ਹਜੇ ਵਿੱਚ ਵਿਚਾਲੇ ਲਮਕ ਰਿਹਾ। ਸੋ ਹਜੇ ਤੱਕ ਉਹਨਾਂ ਦਾ ਵੀ ਕੰਮ ਕੰਪਲੀਟ ਨਹੀਂ ਹੋਇਆ। ਸੋ ਇਸ ਤਰ੍ਹਾਂ ਪੱਤਰ ਜਾਰੀ ਕਰਨ ਤੋਂ ਇਹ ਪਤਾ ਲੱਗ ਰਿਹਾ ਕਿ ਆਊਟਸੋਰਸ ਮੁਲਾਜ਼ਮਾਂ ਨੂੰ ਵੀ ਰੈਗੂਲਰ ਕਰਨ ਦੇ ਲਈ ਸਰਕਾਰ ਅਜੇ ਹੋਰ ਸਮਾਂ ਲਗਾਵੇਗੀ। ਸੋ ਇਸੇ ਤਰ੍ਹਾਂ ਹੋਰ ਅਪਡੇਟਸ ਦੇ ਲਈ ਜੁੜੇ ਰਹੋ J M G Studies ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ। ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। Thank you.